ਦੇਖਿਓ ਜੀ, ਇੱਧਰ ਦੇਖਿਓ।
ਪ੍ਰਭਜੋਤ।
ਆਏ ਪਿੱਛੇ ਕਰ ਲੈ ਥੋੜਾ ਮੁੰਡੇ ਨੂੰ। ਜਾਣਾ ਹੀ ਪੈਣਾ ਸੀ।
ਸਨਮਾਨ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਵੱਲੋਂ ਕੀਤਾ ਜਾ ਰਿਹਾ।
ਹੈਲੋ, ਜਿਹੜਾ ਤੁਸੀਂ ਖੰਨਾ ਪਹੁੰਚੇ ਹੋ, ਕੀ ਪਰਪਸ ਸੀਗਾ ਅੱਜ ਖੰਨਾ ਪਹੁੰਚਣ ਦਾ?
ਅੱਜ ਖੰਨਾ ਪਹੁੰਚਣ ਦਾ ਮੁੱਖ ਮਕਸਦ ਸੀਗਾ ਵੀ ਸਾਡੇ ਪਾਰਟੀ ਦੇ ਮਜ਼ਦੂਰ ਸੈਨਾ ਦੇ ਚੰਦਰਦੇਵ ਜੀ, ਰਾਮਚੰਦਰ ਜੀ, ਲਲਿਤ ਸ਼ਰਮਾ ਜੀ, ਇਹਨਾਂ ਵੱਲੋਂ ਸਾਂਝੇ ਤੌਰ ਤੇ ਗਣਪਤੀ ਜੀ ਦਾ ਕਾਰਜਕ੍ਰਮ ਰੱਖਿਆ ਸੀ, ਉਹਦੇ 'ਚ ਹਿੱਸਾ ਲੈਣਾ। ਸਾਡੇ ਇੱਕ ਵਰਕਰ, ਉਹਨਾਂ ਦੇ ਰਿਲੇਟਿਵ ਦਾ ਭੋਗ ਹੈ, ਉਹਦੇ ਵਿੱਚ ਵੀ ਹਿੱਸਾ ਲੈਣਾ ਤੇ ਨਾਲ ਵਰਕਰ ਮਿਲਣੀ ਸੀ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਮੈਂ ਖੰਨੇ ਵਿਖੇ ਆਇਆ।
ਤੇ ਤੁਸੀਂ ਸਰ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਚਰਮਰਾ ਗਈ ਹੈ, ਖਤਮ ਹੋਣ ਦੇ ਕਗਾਰ ਦੇ ਵਿੱਚ ਹੈ। ਨਿਤ ਪ੍ਰਤੀਦਿਨ ਰੋਜ਼ ਫਾਇਰਿੰਗ ਹੋ ਰਹੀ ਹੈ, ਗੋਲੀਆਂ ਚੱਲ ਰਹੀਆਂ ਹੈ। ਹੁਣ ਤਾਂ ਬਦਮਾਸ਼ ਔਰ ਗੁੰਡੇ ਜਾਂ ਸਮਾਜ ਵਿਰੋਧੀ ਅਨਸਰ ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਲੁੱਟ ਰਹੇ ਆ, ਉਹਨਾਂ ਦੀ ਚੈਨੀਆਂ ਖੋਹ ਰਹੇ ਆ, ਬਾਲੀਆਂ ਖੋਹ ਰਹੇ ਆ। ਔਰ ਇੱਥੋਂ ਤੱਕ ਕਿ ਕੇਵਲ ਆਮ ਆਦਮੀ ਨਹੀਂ, ਬਲਕਿ ਜਿਹੜੀ ਪਾਰਟੀ ਸੱਤਾਧਾਰੀ ਆਮ ਆਦਮੀ ਪਾਰਟੀ, ਉਹਨਾਂ ਦੇ ਲੀਡਰਾਂ ਦੇ ਉੱਤੇ ਵੀ ਹਮਲੇ ਹੋ ਰਹੇ ਆ। ਖੰਨੇ ਵਿਖੇ ਹੋਇਆ ਇੱਕ, ਇਸ ਤਰ੍ਹਾਂ ਹੀ ਅੰਮ੍ਰਿਤਸਰ ਦੇ ਸਾਈਡ ਤੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਦੇ ਉੱਤੇ ਹਮਲਾ ਹੋਇਆ। ਲਗਾਤਾਰ ਜਿਹੜੀਆਂ ਹੈਗੀਆਂ ਸਮਾਜ ਵਿਰੋਧੀ ਗਤੀਵਿਧੀਆਂ ਵੱਧ ਰਹੀਆਂ। ਔਰ ਇਹਦੇ ਵਿੱਚ ਇਹ ਜ਼ਰੂਰ ਹੈ, ਮੈਂ ਕਹਿ ਸਕਦਾ ਕਿ ਫਿਰੋਜ਼ਪੁਰ ਵਿਖੇ ਜਿਹੜਾ ਹਮਲਾ ਹੋਇਆ, ਛੇ ਗੈਂਗਸਟਰਾਂ ਨੇ ਹਮਲਾ ਕੀਤਾ, ਉਹਦੇ ਵਿੱਚ ਪੰਜਾਬ ਪੁਲਿਸ ਨੇ ਜ਼ਰੂਰ ਉਪਰਾਲਾ ਕੀਤਾ ਔਰ ਉਹ ਔਰੰਗਾਬਾਦ ਤੋਂ ਫੜ ਕੇ ਲਿਆਏ। ਇੱਕ ਹੋਰ ਵਾਰਦਾਤ ਨੂੰ ਅੱਛੀ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ, ਜਿਵੇਂ ਜਲੰਧਰ ਦੇ ਵਿੱਚ ਇੱਕ ਲੜਕੀ ਮੋਬਾਈਲ ਤੇ ਗੱਲ ਕਰਦੇ ਜਾ ਰਹੀ ਸੀ, ਕੁਝ ਸਮਾਜ ਵਿਰੋਧੀ ਅਨਸਰਾਂ ਨੇ ਉਹਨੂੰ ਮੋਬਾਈਲ ਖੋਹਣ ਦੇ ਚੱਕਰ 'ਚ ਲੰਬੀ ਦੂਰੀ ਤੱਕ ਘੜੀਸ ਕੇ ਲੈ ਕੇ ਗਏ। ਪੁਲਿਸ ਕਮਿਸ਼ਨਰ ਜਲੰਧਰ ਸਵਪਨਦੀਪ ਸ਼ਰਮਾ ਜੀ ਨੇ ਜਿਹੜੀ ਕਾਰਵਾਈ ਕੀਤੀ, ਉਹ ਮਿਸਾਲੀ ਕਾਰਵਾਈ ਸੀ। ਪੁਲਿਸ ਨੇ ਕੁਝ ਕਾਰਵਾਈਆਂ ਕੀਤੀਆਂ ਜਿਹਦੀ ਪ੍ਰਸ਼ੰਸਾ ਕੀਤੀ ਜਾਣੀ ਚਾਹੀਦੀ ਹੈ, ਪਰ ਪੰਜਾਬ ਦੇ ਵਿੱਚ 95% ਕਾਨੂੰਨ ਵਿਵਸਥਾ ਲਗਾਤਾਰ ਖਰਾਬ ਹੋ ਰਹੀ ਹੈ। ਆਮ ਲੋਕਾਂ ਦੇ ਵਿੱਚ ਡਰ ਤੇ ਸਹਿਮ ਦਾ ਵਾਤਾਵਰਣ ਪਾਇਆ ਜਾ ਰਿਹਾ ਹੈ। ਔਰ ਮੈਨੂੰ ਇਹ ਕਹਿਣ 'ਚ ਗੁਰੇਜ਼ ਨਹੀਂ ਕਿ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਜਦ ਤੱਕ ਲੋਕ ਪ੍ਰਤੀਨਿਧੀਆਂ ਦੇ ਫੋਨ ਨਹੀਂ ਸੁਣਨਗੇ, ਲੋਕ ਜਨ ਪ੍ਰਤੀਨਿਧੀਆਂ ਨਾਲ ਮੀਟਿੰਗਾਂ ਨਹੀਂ ਕਰਨਗੇ, ਤਦ ਤੱਕ ਜਿਹੜੀ ਗਰਾਊਂਡ ਰਿਐਲਿਟੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਪੰਜਾਬ ਤੱਕ ਨਹੀਂ ਪਹੁੰਚੇਗੀ। ਇਹਦੇ ਵੱਲ ਡੀਜੀਪੀ ਪੰਜਾਬ ਪੁਲਿਸ ਨੂੰ ਗੌਰ ਕਰਨਾ ਚਾਹੀਦਾ ਹੈ। ਜਿਹੜੇ ਲੋਕਾਂ ਦੇ ਪ੍ਰਤੀਨਿਧੀ ਆ, ਉਹਨਾਂ ਦੇ ਫੋਨ ਚੱਕਣੇ ਚਾਹੀਦੇ ਆ, ਗੱਲ ਕਰਨੀ ਚਾਹੀਦੀ ਹੈ। ਔਰ ਲੋਕਾਂ ਦੀ ਦੁੱਖ ਤਕਲੀਫ ਜਿਹੜੀ ਥਾਣੇ ਲੈਵਲ ਤੇ ਵੀ ਸੁਣਵਾਈ ਨਹੀਂ ਹੋ ਰਹੀ, ਥਾਣੇ ਦੇ ਵਿੱਚ ਲੋਕੀ ਰੁੱਲ ਰਹੇ ਆ, ਆਪਣੀ ਸ਼ਿਕਾਇਤਾਂ ਜਿਹੜੀ ਉਹ ਚੋਰੀ ਦੀ ਵਾਰਦਾਤਾਂ, ਕੁਝ ਹੋਰ ਵਾਰਦਾਤਾਂ ਦੇ ਕੇਸ ਦਰਜ ਕਰਾਉਣਾ ਚਾਹੁੰਦੇ, ਉਹ ਨਹੀਂ ਹੋ ਰਿਹਾ। ਇਹਦੇ ਉੱਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਤੇ ਪ੍ਰਧਾਨ ਜੀ, ਜਿੱਦਾਂ ਕਿ ਹਾਲ ਹੀ ਦੇ ਵਿੱਚ ਰਾਹੁਲ ਗਾਂਧੀ ਨੇ
ਇਸ ਤੋਂ ਬੜਾ ਝੂਠ ਨਹੀਂ ਹੋ ਸਕਦਾ ਕਿ ਇੱਕ ਕਾਂਗਰਸ ਦਾ ਸਾਬਕਾ ਰਾਸ਼ਟਰੀ ਪ੍ਰਧਾਨ ਔਰ ਮੌਜੂਦਾ ਸਮੇਂ ਲੋਕ ਸਭਾ ਦੇ ਵਿੱਚ ਆਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਇੰਨਾ ਗਿਆਨ ਨਹੀਂ ਹੈ ਕਿ ਜੇ ਦੇਸ਼ ਦੇ ਅੰਦਰ ਸਿੱਖ ਸਮਾਜ ਨਾਲ ਕੋਈ ਇੰਨਾ ਵੱਡਾ ਧੱਕਾ ਹੋ ਰਿਹਾ ਹੈ ਤੇ ਲੋਕ ਸਭਾ 'ਚ ਤੂੰ ਸਵਾਲ ਹੀ ਨਹੀਂ ਚੱਕ ਸਕਿਆ, ਕੋਈ ਪ੍ਰਸ਼ਨ ਨਹੀਂ ਪੁੱਛ ਸਕਿਆ, ਕੇਵਲ ਵਿਦੇਸ਼ ਦੀ ਧਰਤੀ ਦੇ ਉੱਤੇ ਜਾ ਕੇ, ਉੱਥੇ ਜਾ ਕੇ ਦੇਸ਼ ਨੂੰ ਬਦਨਾਮ ਕਰਨ ਦੇ ਲਈ ਇਹੋ ਜਿਹੀਆਂ ਜਿਹੜੀਆਂ ਬਿਆਨਬਾਜ਼ੀ ਕੀਤੀਆਂ। ਔਰ ਇਸ ਬਿਆਨਬਾਜ਼ੀ ਤੋਂ ਖੁਸ਼ ਕੌਣ ਹੋ ਰਿਹਾ ਹੈ? ਜਿਹੜਾ ਸਿੱਖ ਫॉर ਜਸਟਿਸ ਦਾ ਸਾਲਾਂ ਤੋਂ, ਕਈ ਸਾਲਾਂ ਤੋਂ ਜਿਹੜਾ ਪਾਕਿਸਤਾਨ ਦਾ ਟੁਕੜ ਬੋਚ ਹੈ, ਜਿਹਦੀ ਕੋਸ਼ਿਸ਼ ਹੈ ਭਾਰਤ ਦੀ ਦੇਸ਼ ਦੀ ਏਕਤਾ ਅਖੰਡਤਾ ਨੂੰ ਤੋੜਿਆ ਜਾਏ, ਉਹ ਖੁਸ਼ ਹੈ ਕਿ ਜਿਹੜਾ ਮੈਂ ਸਾਲਾਂ ਤੋਂ, ਕਈ ਸਾਲਾਂ ਤੋਂ ਗੱਲ ਕਹਿ ਰਿਹਾ ਸੀ, ਉਹ ਹੁਣ ਇੱਕ ਆਮ ਆਦਮੀ ਨਹੀਂ, ਦੇਸ਼ ਦਾ ਆਪੋਜੀਸ਼ਨ ਲੀਡਰ ਰਾਹੁਲ ਗਾਂਧੀ ਵਾਸ਼ਿੰਗਟਨ ਦੇ ਵਿੱਚ ਆ ਕੇ ਕਹਿ ਰਿਹਾ ਹੈ। ਜੇ ਰਾਹੁਲ ਗਾਂਧੀ ਦੇ ਬਿਆਨਬਾਜ਼ੀ ਤੋਂ ਅਗਰ ਕਿਸੇ ਨੂੰ ਖੁਸ਼ੀ ਹੋ ਰਹੀ ਹੈ, ਗੁਰਬੰਸ ਸਿੰਘ ਪੰਨੂ ਨੂੰ, ਤੇ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਂਗਰਸ ਦੇ ਸਾਬਕਾ ਰਾਸ਼ਟਰੀ ਪ੍ਰਧਾਨ ਔਰ ਆਪੋਜੀਸ਼ਨ ਲੀਡਰ ਵਰਤਮਾਨ ਦੇ ਵਿੱਚ ਕਿੰਨਾ ਵੱਡਾ ਦੇਸ਼ ਵਿਰੋਧੀ ਬਿਆਨ ਦਿੱਤਾ ਹੈ। ਔਰ ਕੇਵਲ ਅਸੀਂ ਨਹੀਂ ਵਿਰੋਧ ਕਰ ਰਹੇ, ਸਿੱਖਾਂ ਨੇ ਵਿਰੋਧ ਕੀਤਾ ਹੈ। ਇਹ ਉਹ ਪਾਰਟੀ ਬਿਆਨ ਦੇ ਰਹੀ ਹੈ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਧੱਕਾ ਕੀਤਾ, ਜ਼ੁਲਮ ਕੀਤਾ। ਕਿ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਸ਼ਿਵ ਸੈਨਾ ਹਿੰਦੁਸਤਾਨ ਨੇ ਇਹ ਗੱਲ ਚੱਕੀ ਹੈ ਕਿ ਕਾਂਗਰਸ ਆਪਣੀ ਫੁੱਟ ਪਾਊ ਤੇ ਰਾਜਨੀਤੀ ਕਰਨ ਦੀ ਨੀਤੀ ਤੋਂ ਅਜੇ ਵੀ ਪਰਾਂ ਨਹੀਂ ਭਟਕੀ, ਅਜੇ ਵੀ ਉਸੇ ਨੀਤੀ ਤੇ ਕੰਮ ਕਰ ਰਹੀ ਹੈ। ਔਰ ਸ਼ਿਵ ਸੈਨਾ ਹਿੰਦੁਸਤਾਨ ਕੜੀ ਨਿੰਦਾ ਕਰਦੀ ਹੈ, ਕਿਉਂਕਿ ਜਦੋਂ ਅਸੀਂ ਵਿਦੇਸ਼ ਜਾਂਦੇ ਹਾਂ, ਉਦੋਂ ਸਰਕਾਰ ਬੀਜੇਪੀ ਜਾਂ ਕਾਂਗਰਸ ਦੀ ਨਹੀਂ ਹੁੰਦੀ, ਉਦੋਂ ਹਿੰਦੁਸਤਾਨ ਦੀ ਸਰਕਾਰ ਦੀ ਗੱਲ ਕੀਤੀ ਜਾਂਦੀ ਹੈ। ਇਹਨਾਂ ਨੇ ਮੋਦੀ ਦਾ ਵਿਰੋਧ ਕਰਨ ਦੇ ਚੱਕਰ ਦੇ ਵਿੱਚ ਦੇਸ਼ ਦਾ ਵਿਰੋਧ ਕੀਤਾ, ਦੇਸ਼ ਦੇ ਤਿਰੰਗੇ ਦਾ ਵਿਰੋਧ ਕੀਤਾ, ਜਿਹਦਾ ਸ਼ਿਵ ਸੈਨਾ ਹਿੰਦੁਸਤਾਨ ਡਟਵਾਂ ਵਿਰੋਧ ਕਰਦੀ ਹੈ। ਅਸੀਂ ਮੋਦੀ ਜਾਂ ਬੀਜੇਪੀ ਦੇ ਸਮਰਥਕ ਨਹੀਂ, ਪਰ ਅਸੀਂ ਦੇਸ਼ ਦੇ ਸਮਰਥਕ ਹੈ, ਹਿੰਦੁਸਤਾਨ ਦੇ ਸਮਰਥਕ ਹੈ। ਔਰ ਜੇ ਹਿੰਦੁਸਤਾਨ ਦੇ ਖਿਲਾਫ, ਦੇਸ਼ ਦੇ ਖਿਲਾਫ ਕੋਈ ਬਿਆਨਬਾਜ਼ੀ ਕਰਦਾ ਹੈ, ਫਿਰ ਅਸੀਂ ਉਹਦੇ ਖਿਲਾਫ ਪੂਰੀ ਤਾਕਤ ਨਾਲ ਵਿਰੋਧ ਕਰਦੇ ਹਾਂ।
ਗਣਪਤੀ ਬੱਪਾ ਮੋਰੀਆ, ਜੈ ਗਣੇਸ਼ ਮਹਾਰਾਜ ਜੀ। ਅੱਜ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਸਾਡੇ ਪ੍ਰਧਾਨ ਜੀ ਨੇ ਚੰਦਰਦੇਵ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪਿਛਲੇ 9 ਸਾਲ ਤੋਂ ਗਣੇਸ਼ ਜੀ ਮਹਾਰਾਜ ਜੀ ਦਾ ਮਹਾਉਤਸਵ ਬਹੁਤ ਹੀ ਵੱਡੇ ਲੈਵਲ ਤੇ, ਪੱਧਰ ਤੇ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ ਤੇ ਜਿਹਦੇ ਵਿੱਚ ਅੱਜ ਸ਼ਿਵ ਸੈਨਾ ਹਿੰਦੁਸਤਾਨ ਦੇ ਕੌਮੀ ਪ੍ਰਧਾਨ ਪਵਨ ਗੁਪਤਾ ਜੀ ਵੀ ਪਹੁੰਚੇ ਸੀ ਤੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ, ਗਣੇਸ਼ ਜੀ ਦਾ, ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਗਏ ਨੇ। ਤੇ ਸਾਡੇ ਪ੍ਰਧਾਨ ਜੀ ਵੱਲੋਂ ਇਹ 9 ਸਾਲ ਤੋਂ ਜਿਹੜਾ ਵੱਡਾ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਇਸ ਲਈ ਬਹੁਤ ਵਧਾਈ ਦੇ ਪਾਤਰ ਨੇ। ਤੇ ਇਸ ਤੋਂ ਇਲਾਵਾ ਇਹ ਚੰਦਰਦੇਵ ਜੀ ਜਿਹੜੇ ਸ਼ਿਵ ਸੈਨਾ ਹਿੰਦੁਸਤਾਨ ਤੋਂ ਸਾਡੇ ਨਾਲ ਜੁੜੇ ਹੋਏ ਨੇ ਬੜੀ ਦੇਰ ਤੋਂ, ਤੇ ਇਹਨਾਂ ਨੇ ਸ਼ਹਿਰ ਦੇ ਵਿੱਚ ਭਾਵੇਂ ਕੋਈ ਵੀ ਧਾਰਮਿਕ ਕਾਰਜ ਹੁੰਦੇ ਨੇ, ਇਹ ਕਦੇ ਪਿੱਛੇ ਨਹੀਂ ਹਟਦੇ। ਇਹ ਹਰ ਜਿਹੜੇ ਧਾਰਮਿਕ ਕਾਰਜ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਮੈਂ ਇਹਨਾਂ ਨੂੰ ਭਰੋਸਾ ਦਿੰਦਾ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਹੀ ਨਾਲ ਆ ਤੇ ਅੱਗੇ ਨੂੰ ਵੀ ਜਿਹੜੇ ਵੀ ਇਹ ਸਾਨੂੰ ਜਿੱਥੇ ਵੀ ਬੁਲਾਉਣਗੇ, ਅਸੀਂ ਆਵਾਂਗੇ ਵੀ, ਜਿੱਥੇ ਸਾਡੇ ਲਾਇਕ ਜਿਹੜੀ ਵੀ ਕੋਈ ਇਹ ਸਹਿਯੋਗ ਸਾਡੇ ਤੋਂ ਮੰਗਣਗੇ, ਉਹ ਅਸੀਂ ਦਿੰਦੇ ਰਵਾਂਗੇ। ਜੈ ਗਣੇਸ਼।
ਸਤਿ ਸ਼੍ਰੀ ਅਕਾਲ ਜੀ। ਜਿਹੜੀ ਅੱਜ ਬਾਬਾ ਗਣੇਸ਼ ਜੀ ਦੀ ਪੂਜਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
शिवसेना हिंदुस्तान के तरफ से 9 साल से लगातार गणपति बाबा का पूजा होता है और बहुत मतलब चढ़ बढ़ के होता है और समाज का सारे समाज का सहयोग होता है, शहरवासी का सहयोग होता है और मजदूर सेल तरफ से ये किया जाता है। हर साल 9 साल से लगातार गणपति बाबा का पूजन किया जाता है और बहुत विधि विधान से पूजा किया जाता है। शिवसेना हिंदुस्तान, शक्ति सेना, चंद्रदेव सिंह चौहान, उत्तर भारत चेयरमैन मजदूर सेल। जय हिंद, जय भारत, जय गणेश भगवान।